ਆ ਸੁਣ ਮੈਂ ਆ ਗਈ ਹਾਂਜੀ ਆਵਾਜ਼ ਤੇ ਤੁਹਾਨੂੰ ਤਾਂ ਮਾਰੀ ਆ ਮੈਂ ਵੀ लवली ਨੂੰ ਮਾਣੇ ਆਉਣਾ ਤੇ ਭਾਂਡਾ ਤੇ ਸਾਡੇ ਘਰ ਕੋਈ ਵੀ ਨਹੀਂ ਚਾਹ ਚੂਪਿਆ ਲੈਣ ਨੂੰ ਨਾ ਰੋਟੀ ਖਾਣ ਕੋਈ ਗੱਲ ਨਹੀਂ ਕੱਪ-ਕੂਪੇ ਹੈਗੇ ਆ ਤੇ ਪਲੇਟਾਂ ਹੈ ਨਹੀਂ ਆ ਕੋਈ ਨਹੀਂ ਮੈਂ ਜੀਵਣ ਕੇ ਘਰੋਂ ਲੈ ਆਉਣੀ ਆ ਮੰਗਨੁ ਜੀਤ ਨਹੀਂ ਕਰਦਾ ਸ਼ਰਮ ਤਾਂ ਮੈਨੂੰ ਬੜੀ ਆਉਂਦੀ ਆ ਤੇ ਕੀ ਕਹੂਗੀ ਪਰ ਹੁਣ ਮੈਂ ਵੀ ਮਜਬੂਰ ਵਾਂ ਕੀ ਕਰਾਂ ਉਹ ਮੇਰਾ ਰਾਤਾ ਸਟੀਲ ਦੇ ਹੈਗੇ ਸਾਡੇ ਕੋਈ ਗਲਾਸ ਤੇ ਉਹਨਾਂ 'ਚ ਪਿਆ ਨਹੀਂ ਨਹੀਂ ਹੁਣ ਸਟੀਲ ਦਰਵਾਜ਼ਾ ਹੈ ਨਹੀਂ ਗਾ लवली ਨੂੰ ਤਾਂ ਪਤਾ ਵਾ ਰੋਟੀ ਕੀ ਆਖੂਗੀ ਮੈਂ ਫੜ ਲਿਉਣੀ ਆ ਤੇ ਹੁਣ ਜਿੱਦਾਂ ਤੁਹਾਨੂੰ ਨਾ ਨੌਕਰੀ ਮਿਲ ਗਈ ਆ ਜਦੋਂ ਤਨਖਾਹ ਮਿਲੀ ਨਾ ਉਹਦਾ ਲੈ ਆਵਾਂਗੇ ਇੱਕ ਸੈਟ ਕੋਈ ਨਾ ਕੋਈ ਭੈਣ ਭਰਾ ਤੇ ਤੁਰਿਆ ਰਹਿੰਦਾ ਵਾ ਮੈਂ ਪਿੰਡੋਂ ਕੋਈ ਆਗੇ ਜਾਂ ਧਿਆਨ ਜੀ ਹੁਣੀ ਆਗੇ ਤੇ ਰੋਟੀ ਪਾਣੀ ਚਾਹ ਪਾਣੀ ਤੇ ਪਿਆਲਾ ਨਹੀਂ ਹੁੰਦਾ ਵਾ ਯਾਰ ਹੁੰਦਾ ਤੇ ਸਾਰੀ ਇਹ ਫਿਰ ਵੇਖਾਂ ਜੀ ਚਲੋ ਮੈਂ ਜਾਣੀ ਆ ਤੇ ਫਿਰ ਮੈਂ ਲੈ ਆਨੀ ਹੁਣ ਕੀ ਕਰਨਾ ਚਲ ਇਦਾਂ ਕਰ ਲਾ ਨਾ ਹੋਵਾ ਫਿਰ ਹੋਈ ਆ ਲੈ ਆ ਹੈਨਾ ਲਿਆਂਦੇ ਹੋਣਗੇ ਤੇ ਚੱਲ ਮੁੜ ਕੇ ਮੈਂ ਹੋਰ ਕੋਈ ਕੰਮ ਕਰਨ ਵਾਲੀ ਬਹੰਗ ਵੀ ਅਫੀਕਰੀ ਹੋਗੀ ਚੱਲ ਠੀਕ ਹਾਈ ਹੈ ਸ਼ਰਮ ਤਾਂ ਮਿੰਨ ਨੂੰ ਵੀ ਬੜੀ ਆਉਂਦੀ ਹੈ ਫਾਈ ਜਾ ਕੇ ਕੋਹਾਂ ਦੇ ਮੰਗੂਗੀ ਇਹ ਤਰ੍ਹਾਂ ਵੜਾ ਮਨ ਮਰ ਜਾਂਦਾ ਨਾ ਬੰਦਾ ਖਤਮ ਬਰਿਆਂ ਬਰਾਬਰ ਹੁੰਦਾ ਵਾ ਪਰ ਉਹ ਤਾਂ ਥੋੜੀ ਪਈ ਆ ਚਲ ਕੋਈ ਨਹੀਂ ਕੀ ਵੇਖੀ ਜਾਉਂਦੀ ਹਾਂ ਵੀਪ ਲਵਿੰਗ ਨੰਨ ਸਤਨਾਵਾ ਤੇ ਮੈਂ ਆਉਂਗੀ ਕਿ ਚੀ ਦੀ ਲੋੜ ਪਊਗੀ ਤੇ ਨਾ ਮੈਨੂੰ ਦੱਸਿਆ ਵਾ ਵੀ ਆਏ ਆ ਜਾਂ ਚਲ ਗਏ ਜਾਂ ਕੀ ਸਾਬਤਾ ਵਾ ਪਤਾ ਨਹੀਂ ਪਰ ਆਉਣਾ ਜ਼ਰੂਰੀ ਏ ਨੇ ਮੈਂ ਦੱਸਣਾ ਚਲੋ ਨਾ ਟਾਈਮ ਲੱਗਾ ਹੋਗਾ ਭੈਣ ਜੀ ਆਜੋ ਆਇਓ ਲੈ ਦੱਸੋ ਮੈਂ ਹੁਣੇ ਯਾਦ ਕਰਨ ਲਈ ਫਿਰੇ ਅੱਛਾ ਅੱਛਾ ਉਹ ਸੁਣਾ ਮੇਰੀ ਭੈਣ ਠੀਕ ਹਾਂ ਹਾਂ ਠੀਕ ਹਾਂ ਤင်း ਸੁਣਾਉ ਹਾਂ ਮੈਂ ਵੀ ਠੀਕ ਹਾਂ ਅਦੇ ਨਾ ਤੈਨੂੰ ਬਸ ਨੇ ਯਾਦ ਕਰਨ ਹੀ ਲਈ ਅੱਛਾ ਅੱਛਾ ਠੀਕ ਹੈ ਤੇ ਮੈਂ ਤਾਂ ਕਹਿੰਦੀ ਸੀ ਪਲਵਿੰਗ ਨਾਲ ਸੱਜਣਾ ਵਾ ਤੇ ਨਾਮ ਇਹਨੂੰ ਕੋਕੇ ਦੱਸਿਆ ਕੋਈ ਸਨ ਨਾ ਹੋਰ ਮੈਂ ਨਾ ਕਰਦਾ ਇਸ ਪੈਸ ਤੋਂ ਬੜੀ ਬੋਦੀ ਲੈ ਵੀ ਕਰਨ ਅੱਛਾ ਅੱਛਾ ਤੇ ਹੁਣ ਨੇ ਹਾਂ ਕਿ ਚੱਲ ਉਹਨਾਂ ਨੇ ਆਣਾ ਹੋਣਾ ਤੇ ਮੈਂ ਪਲੇਟਾਂ ਤੋਂ ਕੰਮ ਕਰ ਲਿਆ ਮਦਦ ਕੋ ਜਾ ਕੇ ਚੱਲ ਕੋਈ ਗੱਲ ਨਹੀਂ ਫਿਰ ਕੀ ਜਿਹੜੀ ਚੀਜ਼ ਦੀ ਲੋੜ ਵਾ ਨਾ ਉਹ ਹੋਇ ਲਿਆ ਜੀ ਅੰਟੀ ਹਾਂ ਜੀ ਸਪੱਸ਼ਟ ਮੈਨੂੰ ਤਾਂ ਪਰੇਸ਼ਾਨੀ ਨਹੀਂ ਹੁੰਦੀ ਲੈ ਜੀ ਸ਼ਰਮ ਵਾਲੀ ਕਿਹੜੀ ਗੱਲ ਫਿਰ ਤੁਮ ਆਪਣੇ ਭੈਣ ਨੂੰ ਸਮੇਂ ਦਿੱਕਨੇ ਕਿਆnta ਸਮਾਂ ਨਹੀਂ ਮੈਂ ਤਾਂ ਹੀ ਕਰਮਾ ਮੈਨੂੰ ਕਹਾਂ ਕਿ ਨਹੀਂ ਨਹੀਂ ਮੈਂ ਤਾਂ ਹੀ ਆ ਗਈਆਂ ਨਹੀਂ ਤੇ ਹੋਰ ਕਿ ਮਰ ਜੂ ਨਹੀਂ ਲੈ ਦੱਸ ਤੁਹਾਨੂੰ ਮਿਲਦਾ ਨਹੀਂ ਕਿ ਆ ਵੀ ਮੈਂ ਆਉਣਾ ਹਾਂ ਸਮਾਨ ਲੈਣ ਦੇ ਉੱਤੇ ਇਹ ਤਾਂ ਆਪਣਾ ਕਰ ਠੀਕ ਆ ਦਿਲੇ ਆਓ ਰਾਤ ਆਓ ਹਰ ਚੀਜ਼ ਹੈਗੀ ਆ ਕੀ ਕਾ ਜਿਹੜੀ ਚੀਜ਼ ਨੂੰ ਜੀਗਾ ਤਾਂ ਉਹ ਲੈ ਕੇ ਜਾਓ ਕੋਈ ਗੱਲ ਨਹੀਂ ਫਿਰ ਕੀ ਹੈ ਜੱਪਾ ਨਾ ਪੈਣਾ ਮੈਂ ਕਿ ਦੂਜਿਆਂ ਸਾਥ ਨੇ ਦੇਣਾ ਤਾਂ ਕਿੰਨੇ ਦਿਨਾਂ ਸਾਥ ਨੂੰ ਲੱਗ ਸਹੀ ਗੱਲ ਵਾ ਪੈਣ ਦੇ ਕਹਿਣ ਲਈ ਕਿ ਨੌਕਰੀ ਮਿਲ ਗਈ ਹੈ ਤੇ ਜਦੋਂ ਤਨਖਾਹ ਮਿਲੇਗਾ ਤਾਂ ਮੈਂ ਕਾ ਮੋਤਾ ਸਮਾਨ ਜਿਹੜਾ ਫਿਰ ਲੈ ਆਵਾਂਗੇ ਨਹੀਂ ਕੋਈ ਗੱਲ ਨਹੀਂ ਉਹ ਤੇ ਮਾਲਕ ਨੇ ਮੋਤਾ ਵਧੀਆ ਕੀਤਾ ਹੈ ਚਲ ਕੋਈ ਨਹੀਂ ਇਦਾਂ ਹੀ ਜਨ ਮੁੜਦੇ ਹੁੰਦੇ ਆ ਚਲ ਕਾ ਨਾ ਆਪੇ ਮੁਰਨਗੇ ਆ ਹਮ ਫਿਕਰ ਨਾ ਕਰਿਆਗਾ ਹੈ ਭਾ ਦਿਨਾਂ ਚਰਨਾ ਸਾਰੇ ਕੰਮ ਖਲਹਿੰ ਜਾਂਦੇ ਤੇ ਫਿਰ ਕੱਟਣ ਪੈਗੇ ਇਹ ਤਾਂ ਦੱਸ ਹੀ ਆ ਚਲ ਕੋਈ ਗੱਲ ਨਹੀਂ ਪੋਠੀ ਘਰੇ ਨਾ ਮੁੰਡਾ ਵੀ ਜਵਾਨ ਹੋਣ ਲਿਆ ਵਾ ਆ ਦੋਸਤ ਆ ਰਹੀ ਹੈ ਚੱਲ ਮੈਂ ਹਾਂ ਉਹ ਤੇ ਕਹਿ ਲੈ ਮੈਂ ਹੋਰ ਸਕੂਲ ਪਾ ਦੂੰਗਾ ਹਾਂ ਥੀੜ ਥੋੜੀ ਆ ਤੇ ਮੈਂ ਕਿਹਾ ਨਹੀਂ ਕੋਈ ਨਹੀਂ ਜਿੱਥੇ ਇੰਨਾ ਚਿਰ ਤਾਰਨਾ ਦੋਸਤ ਹੋਣ ਤਾਂ ਨਹੀਂ ਨਹੀਂ ਚੰਗਾ ਸਕੂਲ ਚ ਮੈਂ ਹਾਂ ਤਾਂ ਕਰਦੇ ਤੇ ਮੈਨੂੰ ਦੇ ਦੋ ਹਫਲੇਟਾ ਮੈਂ ਹੋਈ ਨਹੀਂ ਪਰ ਤਾਂ ਮਮੀ ਨੇ ਨਹੀਂ ਆਉਣਾ ਨਹੀਂ ਮਮੀ ਨੇ ਨਹੀਂ ਆਉਣਾ ਹਾਂ ਤੁਹ ਦਵਾ ਹੀ ਦਰੋਂ ਖੰਦੀਏ ਤਾਂ ਆਂਦੇ ਵੀ ਮੈਂ ਆ ਕੇ ਡੇਪੀ ਦਾ ਚੱਕਰ ਭਾ ਕੇ ਤੇ ਕਿੱਥੇ ਮਿੱਤਤੀ ਫਿਰੋਗੀ ਲੈ 10 ਬਹਾਨੇ ਨਾਲ ਆਂਦੀ ਤੇ ਡੇਟਾ ਕਿਹਾ ਦੇ ਹਾਂ ਗੱਲ ਨਹੀਂ ਮੈਂ ਫੇਰ ਆਉਂਗੀ ਅੱਛਾ ਨਾਨੇ ਦੀ ਘਰ ਵੀ ਤੇ ਚਾਹੀਦਾ ਆਹ ਇਹ ਤੇ ਕਲ ਹੈਗੀ ਤੇ ਮੈਂ ਚਲ ਕੋਈ ਨਹੀਂ ਨਾ ਦੋਆ ਜਾਣ ਕਲਾਵੋ ਚਲ ਆ ਦੱਸ ਮੈਨੂੰ ਕਿਹੜੀਆਂ ਪਲੇਟਾਂ ਲੈਣੀਆਂ ਹਾਂ ਲਿਖੀਆਂ ਦੇ ਦੋ ਤੇ ਫਿਰ ਦੂਆ ਪਾ ਦੇ ਨਾਲ ਚਲ ਆ ਠੀਕ ਵਾ ਹਾਂ ਠੀਕ ਆਈ ਅੱਛਾ ਜੇੜੀ ਚੀਜ਼ ਦੀ ਲੋੜ ਹੋਗੀ ਨਾ ਤੇ ਤੂੰ ਕਰਦੀ ਫੋਨ ਚਲ ਕੋਈ ਨਹੀਂ ਕਿ ਮੈਂ ਕਰਨ ਹਲਾ ਦੂੰਗੀ ਕਰਨੋਂ ਪਾਣਾ ਨਾਕ ਲੰਘੂ ਤੇ ਕਰੇਗੀ ਮੋਦੇ ਨੂੰ ਕਲਾ ਦੂੰਗੀ ਚਲ ਠੀਕ ਹੈ ਹਾਂ ਠੀਕ ਆ ਕੋਈ ਨਹੀਂ ਤੂੰ ਫੋਨ ਕਰਦੀ ਚੰਗਾ ਆਉਂਦੀ ਨਹੀਂ ਕਿ ਲੋੜ ਮੈਂ ਫਿਰ ਸੰਪਰਕ ਕਰੂੰਗਾ ਚਲ ਠੀਕ ਆ ਚੰਗਾ ਰ ਫਿਰ ਚਲ ਕੋਈ ਨਹੀਂ ਨਾ ਜਾ ਠੀਕ ਆ ਠੀਕ ਆ ਕਿੰਨੀ ਚੰਗੀ ਆ ਵਿਚਾਰੀ ਹਾਂ ਆਪਣਾ ਸਮਝ ਕੇ ਆ ਜਾਂਦੀ ਆ ਨਹੀਂ ਤੇ ਕੋਈ ਵੀ ਨਹੀਂ ਗੰਦਾ ਇਦਾਂ ਚੱਲ ਮਾਲਕਾ ਸੱਚੇ ਪਾਤਸ਼ਾਹ ਇਹਦੇ ਵੀ ਦਿਨ 모ੜਦੇ ਚੱਲ ਨੌਕਰੀ ਤੇ ਮਿਲ ਗਈ ਆ ਵਿਚਾਰਿਆਂ ਹੌਲੀ ਹੌਲੀ ਕਰਕੇ ਸਾਰਾ ਕੁਝ ਵਧੀਆ ਹੋ ਜਾਣਾ ਚਲੋ ਆਰੇ ਲੱਗਣ ਆਪਰੇ ਸਦਾ ਨਹੀਂ ਉਹ ਗਦੋਂ ਦੀ ਕਿਤੇ ਤੱਕ ਆਈ ਨਹੀਂ ਬੈਠੇ ਜੀ ਇਹੋ ਮੈਂ ਤੈਨੂੰ ਢਿੱਕਣ ਤੇ ਆ ਪੌਣੇ ਵਿਚਾਰੀ ਨੇ ਕਹਿਣਾ ਕੀ ਆ ਵੇਖੋ ਵੱਡੀਆਂ ਵੀ ਲੈ ਆਈਆਂ ਤੇ ਛੋਟੀਆਂ ਵੀ ਲੈ ਆਈਆਂ ਇਹਨਾਂ ਵਿੱਚ ਪਾ ਕੇ ਤੇ ਪਕੌੜੇ ਪਕਾੜੇ ਖਾਣੇ ਆ। ਚੱਲ ਰੱਖ ਇਹਨੂੰ ਇੱਥੇ ਤੇ ਡੂੰਘੇ ਡਾਂਗੇ ਨਹੀਂ ਮਿਲਿਆਈ। ਉਹ ਮੇਰੇ ਕੋਲ ਹੈਗੇ ਸਟੀਲ ਦੇ ਮਨਾਂ ਵਿੱਚ ਰੱਖ ਦੂੰਗੀ। ਹਾਂ ਉਹ ਚਲੋ ਉਹ ਤੇ ਸਾਰ ਲਾਂਗੇ। ਪਲੇਟਾਂ ਨਹੀਂ ਆਈਆਂ। ਅੱਛਾ। ਤਾਂ ਆਖੰਡੀ ਸੀ ਵਿਚਾਰੀ ਵੀ ਹੋਰ ਵੀ ਕਿਸ ਚੀਜ਼ ਦੀ ਲੋੜ ਹੈਗੀ ਤਾਂ ਦੱਸ ਲੈ ਜਾ ਤੂੰ। ਤੇ ਮੈਂ ਕਿਹਾ ਨਹੀਂ ਹੋਰ ਤੇ ਮੇਰੇ ਕੋਲ ਹੈ ਹੀ ਆ। ਮੈਂ ਹਾਂ ਗੱਲ ਨਾ ਭਾਂਜੀ ਇਹ ਨਹੀਂਗੀ। ਹੁਣ ਭਰਾ ਨੂੰ ਤੇ ਮੇਰੇ ਨੂੰ ਸਾਰੀ ਮੇਰੇ ਕੰਡੀਸ਼ਨ ਦਾ ਪਤਾ ਹੀ ਹੈ। ਪਰ ਜਾਈ ਜਾ ਕੇ ਗੱਲਾਂ ਕਰੋਗੇ। ਆਹ ਹਾਸਟੀਲ ਦੇ ਕੱਪੜੇ ਵਿੱਚ ਤੇ ਸਟੀਲ ਦੀਆਂ ਪਲੇਟਾਂ ਸਾਨੂੰ ਉਂਤਰਾਫ ਕੋਲੋਂ ਪਾ ਦੇ। ਸ਼ਰਮਤੀ ਇਹ ਕਾਲ ਦੀ ਮਾਰਦੀ। ਮੇਰਾ ਮਨ ਮੈਂ ਤਾਂ ਤੈਨੂੰ ਕਿਹਾ ਸੀ ਕਿ ਜੋ ਕੋ ਆਪਣੇ ਕੋ ਹੈਗਾ ਉਹਨਾਂ ਚ ਗਵਾਲ ਫੂਲ ਦਿੰਦੇ। ਪਤਾ ਤਾਂ ਲੱਗਣਾ ਹੀ ਮੈਨੂੰ। ਕੋਈ ਗੱਲ ਨਹੀਂ ਤੇ ਪਹਿਲੀ ਪਹਿਲੀ ਵਾਰ ਆ ਪਹਿਲੀ ਸ਼ਰਮ ਹੁੰਦੀ ਹੈ। ਹੌਲੀ ਹੌਲੀ ਜਦੋਂ ਉਹ ਵੀ ਆਉਣ ਜਾਣ ਡਿਆ ਪੀਣਾ ਉਹਨਾਂ ਨੂੰ ਵੀ ਸਾਰੇ ਹਾਲਾਤਾਂ ਦਾ ਪਤਾ ਲੱਗ ਜਾਣਾ ਵਾ। ਫੇਰ ਨਹੀਂ ਕੋਈ ਗੱਲ ਪਹਿਲੀ ਵਾਰਾਂ ਦੇ ਦਿੰਦਾ ਜਰੀਗਾ। ਤੇ ਪੈਸੇ ਤੁਸੀਂ ਫੜ ਲਿਆ ਹੋ ਜਿਹੜੇ ਉਹਨਾਂ ਨੂੰ ਕੱਪੜਿਆਂ ਦੇ ਨਾਲ ਦੇਣੇ ਆ। ਚਲ ਮੈਂ ਲਿਆਉਣਾ ਵਾ ਜਾਣਾ ਆਉਂਦੀ ਆ। ਜਾ ਲੈ ਆਓ ਕਣਕ ਤੇ ਆਈ ਆ ਮਹੀਨੇ ਤੱਕ ਫ ਪਰ ਹੁਣ ਆ ਜੇ ਅੱਜ ਹੀ ਨਾ ਨਾ ਦਿੱਤੇ ਇਹ ਗੁੱਟਾ ਵੱਜਣਾ ਮੁੱਤੀ ਆਪ ਨਾ ਨਾ ਇੰਨਾ ਕੁਝ ਖੜਦੀ ਆ ਪਹਿਲੀ ਵਾਰਾਂ ਕਹਿਆ ਤਾਂ ਨੇ ਦਿੱਤਾ ਕੋਈ ਨਹੀਂਗਾ ਚਲ ਜਿੰਨੇ ਜੋਗੇ ਹੈਗੇ ਉਹਨਾਂ ਨੂੰ ਦੇ ਦਿੰਨੇ ਫਿਰ ਕੀ ਕਰ ਲੈਣਾ ਨਹੀਂ ਜਾਓ ਤੁਸੀਂ ਨਾ 2000 ਰੁਪਇਆ ਫੜ ਲਿਓ 1100 ਉਹਨਾਂ ਨੂੰ ਦੇ ਦਾਂਗੇ ਤੇ 900 ਦਾ ਨਿੱਕਾ ਮੋਟਾ ਸਮਾਨ ਲੈ ਆਵਾਂਗੇ ਸੱਦਾ ਸੱਤ ਚਲ ਫਿਰ ਮੈਂ ਲੈ ਕੇ ਆਇਆ ਹਾਂ ਇਸ ਤਰ੍ਹਾਂ ਦੇ ਨਾ ਵੀ ਹੁੰਦੀ ਐ ਕਿ ਕਿਹਦੇ ਤੋਂ ਪਾਣੇ ਲੈ ਕੇ ਆਈ ਨਹੀਂ ਪਰ ਹੁਣ ਮੈਂ ਵੀ ਕੀ ਕਰਾਂ ਕਿਦਾਂ ਅੰਤਰੇ ਆਪਣੇ ਘਰ ਦਾ ਟਾਈਮ ਸਾਰਨ ਦੇ ਇਹ ਮੁੰਡੇ ਦੀਆਂ ਫੀਸਾਂ ਦੇਣੀਆਂ ਹੁੰਦੀਆਂ ਘਰ ਦਾ ਸੌਦਾ ਸੋਤ ਮੈਂ ਅੱਦ ਕਦੇ ਕੱਪੜੇ ਵੀ ਨਹੀਂ ਲਏ ਉਹ ਵੀ ਮਾਤਾ ਵਿਚਾਰੀ ਮੈਨੂੰ ਲੈ ਦਿੰਦੀ ਆ ਤੇ ਉਹੋ ਸੰਭਾ ਲੈਂਦੀ ਆ ਚੱਲ ਮੈਂ ਤੇ ਉਹ ਗੱਲ ਅੰਨੀ ਆ ਭੀ ਅਜੇ 10 ਸਾਲ ਉਹ ਜੀਂਦੀ ਰਵੇ ਚੱਲ ਮੇਰਾ ਪਾਸਾ ਤੇ ਥੱਲਾ ਨਹੀਂ ਲਈ ਆ ਨਾ ਵਿਚਾਰੀ ਮਾ ਮਾ ਦੁੱਖ ਦਿੰਦਾ ਹੀ ਆ ਅਪਾਦਰੋਗੀ ਤਿਆਰ ਹਾਂਜੀ ਮੈਂ ਤਾਂ ਤਿਆਰ ਕਦੋਂ ਦੀ ਹੋ ਕੇ ਬੈਠੀ ਆ ਤਿਆਰ ਹੋ ਗਿਆ ਆਹੋ ਮੈਂ ਵੀ ਹੋ ਗਿਆ ਵਾਂ ਤੇ ਉਹ ਚਲੀਏ ਫਿਰ ਆਹੋ ਚਲੋ ਫਿਰ ਅੱਗੇ ਟਾਈਮ ਵੇਖੋ ਕਿੰਨਾ ਹੋ ਗਿਆ ਉਤੋਂ 10 ਦੇ ਵੱਜ ਗਏ ਨੇ ਤੁਹਾਨੂੰ ਕਰ ਦੇਣਾ ਸੀ ਭੈਣ ਫੋਨ ਵੀ ਅਜੇ ਆਉਣ ਲੱਗੇ ਆ ਦੀਦ ਮੇਰਾ ਦਾ ਕੀ ਕਰਨਾ ਫੋਨ ਸ਼ਾਮਿਲ ਮੈਂ ਦੱਸਿਆ ਇਹਦਾ ਉਹਨਾਂ ਨੂੰ ਉਹ ਚੱਲ ਇਹ ਆ ਵੀ ਉਹਨਾਂ ਨੂੰ ਹੌਸਲਾ ਜਾ ਹੋ ਜਾਊਗਾ ਵੀ ਤੁਰ ਪਈਏ ਬੰਡੋ ਚੱਲ ਕੋਈ ਮੈਂ ਤੁਰ ਲੱਗੇ ਕਰ ਦਿੰਨੀ ਆ ਆ ਤੇ ਮੈਨੂੰ ਇਹ ਦੱਸੋ ਵੀ ਕਿਦਾਂ ਆ ਕੀ ਦੇਣਾ ਤੁਨਾਂ ਨੂੰ ਉੱਥੇ ਫਿਰ ਜਾਂ ਕੱਪੜੇ ਤੇ ਲਿਆਂਦੀ ਆ ਤੰਨੇ ਹਾਂ ਮਾਦਨ ਪੁੱਛ ਲੈਂਦੀ ਆ ਵੀ ਪੈਸੇ ਤੇ ਕਿੰਨਾ ਕੁ ਦੇਣਾ ਜਿੰਨੇ ਕਹੋਗੇ ਫਿਰ ਦੇ ਦਾਂਗੇ ਚੱਲ ਫਿਰ ਉਹਨਾਂ ਨੂੰ ਪੁੱਛ ਲੈਣੀ ਆ ਆ ਪੁੱਛ ਲੈਣ ਨੂੰ ਮੈਂ ਰੋਦੇ ਚਲ ਪਾਈ ਗਈ ਜਸਨਾ ਆ ਇੱਥੇ ਬੈਠੇ ਮੇਰੇ ਸਾਹਮਣੇ ਬਾਹਰ ਹੀ ਹਾਂ ਹਾਂ ਲੀੜੀ ਦੋਦਲੇ ਲੈਂਦੀ ਆ ਨਹੀਂ ਉਹ ਤਾਂ ਮੈਂ ਸਭ ਕੁਝ ਸਮਾਨ ਤਿਆਰ ਕਰਕੇ ਰੱਖਿਆ ਆ ਤੇ ਜਾਂਦੇ ਜਾਂਦੇ ਆ ਫਿਰ ਨਾਲ ਥੋੜਾ ਜਿਹਾ ਮੁੰਡੇ ਨੂੰ ਦੇਣੇ ਆ ਪੈਸੇ ਉੱਥੇ ਮੁੰਡੇ ਨੂੰ ਸੂਟ ਦੇ ਹੀ ਦੇਣੇ ਆ ਨਾ ਤਾਂ ਉਦਾਂ ਜੋ ਦੇਣਾ ਮਮੀ ਨੂੰ ਉਹ ਪੁੱਛ ਲੈਨੇ ਆ ਪੁੱਛ ਲੈ ਉਹਨੂੰ ਕੀ ਜਾਂਦੀ ਆ ਤੇ ਨਾਲੇ ਉਹਨੂੰ ਫੋਨ ਕਰ ਦੇ ਚਲ ਨਾ ਕਰ ਉੱਥੇ ਕਰਦੀ ਭਾਈ ਉਹਦੇ ਲਾਗੇ ਪੈਗੇ ਕਿ ਅਸੀਂ ਤੁਰ ਪਈਆਂ ਕਰ ਦੇਣੀ ਆ ਮੈਂ ਫੋਨ ਹਾਂ ਚਲ ਫਿਰ ਅਗਲੇ ਨੂੰ ਤਿਆਰੀ ਤਰੀ ਕਰਨੀ ਹੁੰਦੀ ਮਾੜੀ ਮੋਟੀ ਆ ਚਲੋ ਧਿਆਨ ਜਾ ਵਾ ਉਹਦਾ ਬੈਂਡ ਲਿਆ ਵਾ ਅੱਜ ਤੇ ਚਲ ਕੋਈ ਗੱਲ ਨਹੀਂ ਪੁੱਛ ਕੇ ਮੈਨੂੰ ਦੱਸ ਫਿਰ ਕੀ ਜਾਂਦੀ ਮਾ ਤਾਂ ਚਲੋ ਫਿਰ ਹਾਂ ਕਰਦੀ ਮੈਂ ਫੋਨ ਨਾਲ ਫੋਨ ਕਰਦੀ ਆ ਤਾਂ ਪੋਸ਼ਕੀ ਰੇ ਮੈਂ ਨਸੀ ਹਾਂ ਮੈਂ ਇੱਥੇ ਬੈਠਾ ਹੀ ਤਾ ਤੇ ਵੱਜ ਗਿਆ ਅਗਾ ਹੋ ਕੇ ਤੇ ਘੰਟਾ ਮੈਂ ਵਾਪਸ ਆਈ ਬढ़े ਮੈਂ ਆ ਬੈਠਾ ਬੁੱਧਾ ਅੱਛਾ ਤੇ ਚੱਲੇ ਵੀ ਆਪਾਂ ਹੋ ਗਏ ਹੀ ਤਿਆਰ ਅੱਛਾ ਆਹ ਤੇ ਮੈਂ ਆਈਂ ਤੁਹਾਡੇ ਵੱਲੀ ਤੇ ਕਪੜੇ ਵਗੈਰਾ ਚਲੋ ਸਾਰੇ ਲੈ ਹੀ ਲਏ ਆ ਇਹ ਆ ਵੀ ਦੇਣਾ ਦੂਣਾ ਹੋਰ ਕੀ ਆ ਉੱਥੇ ਉਹ ਵੀ ਫਿਰ ਦੱਸ ਦੋ ਹੋਰ ਉਹਦੇ ਕਾਕੇ ਦੇ ਲੀੜੇ ਲੈ ਲਿਓ ਨਹੀਂ ਉਹ ਕਪੜੇ ਨਹੀਂ ਉਹ ਤੇ ਪੈਸੇ ਦੇਣੇ ਆ। ਪੈਸੇ ਦੇ ਦੋ ਉਹਦਾ। ਇਹਦਾ ਜਾਤੀਆ ਦੇ ਦੋ ਹੈ ਨਾ। ਹੂੰ। ਕੋਈ ਰਿਆਲਾ ਬਣਾ ਲੈ ਚਾਹੇਗਾ ਨਾ ਬਣਾ ਲੈ। ਹੂੰ। ਜਿੱਥੇ ਮਾਚੀ ਕੀ ਕਰੇ ਤੋ ਹੋਰ ਪੈ। ਹੋਰ ਬਾਕੀ ਤੁਸੀਂ ਦੱਸ ਦੋ ਨਾ। ਹੋਰ ਕਪੜੇ ਜਿਹੜੇ ਨੇ ਉਹ ਲੈ ਜਾਓ। ਆਹੋ। ਤੇ ਆਹ ਮੋਦਰੀ ਲੈ ਜੀ। ਪੰਦਾ। ਵਿਆਹ ਦੀ ਵਧਾਈ। ਅਸ਼ਾ। ਚਲੋ ਕੋਈ ਨਹੀਂ ਦੇ ਦੇ ਹੁੰਦੇ ਨੇ ਦੇ ਦੇ ਪਰ ਪੱਲਾ ਵੇਖ ਕੇ। ਹਲੋ। ਅਜੀ ਪੱਲਾ ਵੇਖ ਕੇ। ਆਓ ਚਲੋ। ਆਹ ਇਹ ਤੋ ਰਹੀਆਂ। ਚਲੋ ਦੇਣਾ ਹੀ ਆ। ਆਹੋ। ਨਾ ਦਿਖਾਈ ਉਹ ਲੱਗਦਾ ਦੀ ਸੋਹਣੀ ਆਦਾ ਨੇ ਪਰ ਭਾਰੀ ਲੱਗਦੀ ਹੈ ਮੈਨੂੰ ਆਹ ਕਿੰਨਾ ਕਰਾ ਮਾਦੀ ਆ ਹਲਕੀ ਬਟਟਨ ਚਰੀ ਜੀ ਚਲੋ ਵੇਖ ਲਓ ਮੈਂ ਤਾਂ ਨਹੀਂ ਜੇ ਕੁਝ ਹੋ ਲਈ ਜੀ ਹਾਂ ਤੇ ਉਹ ਵੇਖ ਲੈਣੀ ਚਲੋ ਬੁੜਕੇ ਫੇਰ ਮੁੰਡੇ ਦੇ ਗਿਆ ਤੇ ਕਿਤੇ ਪਾਪੂ ਤੇ ਨੀਗਾ ਹੋਰ ਹਾਂ ਜੀ ਇਹ ਹੋਈ ਕੋਈ ਰਹੀ ਆ ਹੋਰ ਇੱਕੋ ਹੀ ਆ ਕੇ ਅੱਛਾ ਓ ਜਿਆ ਥੋੜਾ ਬੋਤਾ ਹੋਗਾ ਫਿਰ ਕਿਤੇ ਵਿਆਹ ਹੋ ਕੇ ਵਰਤਾਂਗੇ ਨਾ ਐਂ ਕਿ ਉਹ ਕਰ ਚੁਣ ਜੀ ਨਾ ਮੇਰੇ ਕੋਈ ਜੀ ਆਗੇ ਫਿਰ ਕਾਦੀ ਗੱਲ ਹੂੰ ਚਲੋ ਪਰ ਮੰਮੀ ਥੋੜਾ ਹਸਾਬ ਨਹੀਂ ਵਰਤਿਆ ਕਰੋ ਮੁੜ ਕੇ ਗਾੜੀ ਫੇਰ ਲੋਡ ਪੈਣੀ ਤੇ ਫਿਰ ਕਿੱਥੋਂ ਕਰਨਾ ਮੈਨਾਂ ਇਹ ਤਾਂ ਗੱਲ ਪਤਾ ਕਿੱਥੇ ਆਣੀ ਆਹ ਤਾਂ ਜਿਉੜੇ ਹੀ ਸਾਰਾ ਬੋਧਈ ਗਏ ਨਾ ਮੁੜ ਕੇ ਕਿੱਥੋਂ ਕਰਨਾ ਜੀ ਸੁੱਖ ਦਾ ਗੜੀ ਮੁੰਡੇ ਦਾ ਵੀ ਵਿਆਹ ਕਰਨਾ ਹੋਣਾ ਨੇ ਉਹਨਾਂ ਨੇ ਉਹ ਵੀ ਚਾਹੀਦਾ ਓ ਆਪੇ ਕੋਣ ਉਹ ਤੇ ਲੋਕ ਟੀਵੀ ਆਉਣੀ ਹੈ ਫਿਰ ਵਿਆਹ ਕਰਨਾ ਸਾਰੇ ਕੰਮ ਕਰਨੇ ਪੈਣਗੇ ਨਨਕਿਆਂ ਸਾਰੇ ਕਰਨੇ ਪੈਂਦੇ ਸਾਰੇ ਵਿਆਹ ਕਰਦੇ ਪਰ ਇਹ ਆ ਕਿ ਪਹਿਲਾਂ ਥੋੜਾ ਜਿਹਾ ਦੇਖ ਕੇ ਜਦੋਂ ਜੇ ਹੁਣੀ ਸਾਰਾ ਕੁਝ ਦੇਰ ਦਾ ਤੇ ਮੁੜ ਕੇ ਫਿਰ ਕਿੱਧਰ ਨੂੰ ਜਾਣਾ ਹਾਂ ਹਾਂ ਇਹ ਤੇ ਗੱਲ ਠੀਕ ਵਸਾਈ ਗੋਲੇ ਚਲੋ ਕੋਈ ਨਹੀਂ ਹੱਥ ਕਰ ਆਪਾਂ ਦੇਵਨੇ ਚੱਲੇ ਆਂ ਫਿਰ ਆਪਾਂ ਟਾਈਮ ਕਿੰਨਾ ਹੋਗਾ ਜਾਣਨਾ ਨਹੀਂ ਨਹੀਂ ਮੈਂ ਨਹੀਂ ਜਾਣਾਂ ਤੁਹਾਨੂੰ ਆਪੇ ਜਾਓ ਮੈਂ ਫਿਰ ਬਾਅਦ ਵਿੱਚ ਫਿਰ ਸੱਚੇ ਨਾਲ ਜਾਊਂਗੀ ਮੈਂ ਤਾਂ ਨਹੀਂ ਸੋਚਿਆ ਇਹ ਨਾਲ ਹੀ ਚੱਲ ਜਾ ਦੇਣਾ ਵੀ ਜਾਣਦੇ ਆੜੀਏ ਅੱਜ ਕਿ ਤੂੰ ਹੀ ਜਾਓ ਚੱਲ ਬਹਿਣਾ ਅਸੀਂ ਉੱਥੇ ਜਾ ਕੇ ਦੱਸ ਉਹ ਦੇਖ ਗੜ ਕਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਮੇਰਾ ਤਾਂ ਟਿਕੜ ਕਰ ਘਰ ਵੀ ਕਿਹਦਾ ਕਿਹਨੇ ਰਹਿਣਾ ਨਹੀਂ ਡੰਡ ਪਰ ਡੰਡ ਚੱਲ ਘਰ ਨੂੰ ਕੀ ਇਹ ਜਿਹੜਾ ਲਾ ਜਣਾ ਹੀ ਹੋਰ ਕੀ ਆ ਨਹੀਂ ਜਿੰਦਾ ਚੱਟ ਤੋੜ ਕੇ ਚਬਾ ਲਾ ਜਾਂਦੇ ਕੱਢ ਕੇ ਦੇ ਚੰਦ ਮੇਹ ਲਾ ਫਿਰ ਕੋਈ ਨਹੀਂ ਫਿਰ ਆਪਾਂ ਚਲੇ ਜਾਈਏ ਅੱਛਾ ਆ ਤੇ ਆਪੇ ਉਹ پیسے ਦੇ ਦੋਗਾ ਸਿਰ ਤੇ ਨਹੀਂ ਆਨੇ ਹੋਰ ਬਹਿ ਗੜੇ ਹੋਣ ਦੇ 10000 ਰੁਪਏ ਆਪਸਾਂ ਦੇ ਦੋ 20000 ਦਾ ਬੱਚੇ ਲਿਆ ਉਹ ਦੋ ਸੱਤ ਨਾਲ ਤੇ ਆਏ ਕਪੜੇ ਵੇਖਾ ਪੂਰੇ ਹੀ ਵਿੱਚ ਮੈਂ ਨਹੀਂ ਕਿਤੇ ਮਾਤਾ ਵਲੀ ਨਾ ਕਿਤੇ ਹਾਦੀ ਹੋਈ ਨਾ ਪਹਿਲਾਂ ਮੁੰਦਰੀ ਬਣਾ ਕੇ ਰੱਖੀ ਆ ਹੈ ਵੀ ਵੇਖਨੀ ਮਹਿੰਗੀ ਆ ਤੇ ਮੇਰੇ ਜ਼ਿਆਦਾ ਭਾਰੀ ਆ ਵਾ ਬਾਈ ਤੇ ਹੁਣ ਤੂੰ 10000 ਰੁਪਏ ਸੁਣਾਉਂਦੇ ਆ ਮੈਂ ਨਹੀਂ ਕੀ ਕਰੂੰਦੇ ਆ ਸਾਰਾ ਕੁਝ ਉਥੇ ਹੀ ਦੇ ਹੁਣ ਫਿਰ ਮਾਤਾ ਵੀ ਨਾ ਹਾਦੀ ਕਰਨਦੀ ਆ ਕਿਤੇ ਪਹਿਲਾ ਜਦ ਸ਼ੌਕ ਕਹਿ ਹੁੰਦੀ ਹੀ ਸ਼ਾਮ ਦੇ ਤੇ ਚਲੋ ਕੋਈ ਗੱਲ ਨਹੀਂ ਅਸੀਂ ਦੇਉਂਦੇ ਆ ਜਾ ਕੇ ਤੇ ਨਾਲੇ ਹੁਣ ਨਾ 10000 ਰੁਪਇਆ ਵੀ ਨਾਲ ਦੇ ਆਏ ਉਹ ਨਹੀਂ ਭਲਾ ਉਹ ਕਦਾ ਬੰਦਾ 10 2000 ਰੁਪਇਆ ਤੇ ਉਦਾਂ ਲੱਗ ਗਿਆ ਤੇ ਮਾਲਾ ਵੀ ਜਾਂ ਦੇ ਸ਼ਾਬੂ ਹੀ ਹੋ ਗਈ 4000 ਰੁਪਇਆ ਬਸ ਇਦਾਂ ਹੀ ਚਲ ਚਲੇ ਆ ਵਾ ਇਹਨੂੰ ਹੈ ਹੀ ਨਹੀਂ ਮਸਾ ਜਨੀਏ ਘਰ ਬੱਦ ਸੋਚਣ ਨਹੀਂ ਦੇ ਵੀ ਘਰ ਵੀ ਹੈਗਾ ਵਾ ਮਗਰ ਮੈਂ ਤਾਂ ਕਹਿੰਦੀ ਵੀ ਸਭ ਕੋ ਦੇ ਹੀ ਉੱਥੇ ਹੁਣ ਚਾਹੇ ਉਹਨਾਂ ਨੂੰ ਇੱਥੇ ਲੈ ਆਉਂਦੇ ਨਹੀਂ ਚਲ ਜਾਂਦੇ ਕਿਸੇ ਪਾਸੇ ਖਾਦੀ ਹੋਈ ਪਈ ਐ ਨਾ ਵਲੀ ਵਿਗਦੇ ਚਲੋ ਬੰਦਾ ਮਿਲਦਾ ਵਰਤਦਾ ਵੀ ਭੈਣ ਭਰਾਵਾਂ ਨੂੰ ਪਰੇ ਤਾਂ ਥੋੜਾ ਕਰਦਾ ਵਾ ਕਿ ਜੋ ਲੁੱਟ ਪੁੱਟ ਕੇ ਸਾਰਾ ਉਥੇ ਹੀ ਦੇ ਆ ਉਹ ਲੈ ਪੀ ਕੋਸ਼ ਹਾ ਨਹੀਂਆ ਕਿ ਇਹਨਾਂ ਦਾ ਜੇ ਇਹ ਨਾ 10000 ਰੁਪਏ ਅੱਜ ਦਿੱਤਾ ਨਾ ਤੇ ਮੈਂ ਅੱਜ ਕਹਿ ਦਿੰਦਾ ਇਹਨਾਂ ਨੂੰ ਉਦੋਂ ਵੀ ਤੇ ਮੈਂ ਚੁੱਪ ਕਰਕੇ ਵੇਖਣਦੀ ਆ ਵੀ ਚਲੋ ਕੋਈ ਗੱਲ ਨਹੀਂ ਟਾਈਮ ਲੰਗੀ ਜਾਊ ਨੰਗੀ ਜਾਊਗਾ ਪਰ ਇਹ ਤੇ ਹਾਦੀ ਕਰਨਦੇ ਆ ਸਾਨੂੰ ਹੋਰ ਦਸ ਕਿਹੜੇ ਕਿਤੇ ਆਉਂਦੇ ਆ ਫਸਲ ਸਿਰ ਹੋਈ ਹੈ ਨਾ ਵੀ ਕਿਹੜੇ ਸਰਕਾਰੀ ਨੌਕਰੀਆਂ ਤੇ ਲੱਗੇ ਆ ਵੀ ਬੜੀ ਤਨਖਾਹ ਹੁੰਦੀ ਹੈ ਇਹਨਾਂ ਨੂੰ ਉਹ ਹਾਲ ਨਹੀਂਆ ਕਿ ਇਹਨਾਂ ਦਾ ਨਹੀਂ ਅੱਜ ਮੈਂ ਗੱਲ ਕਰ ਹੀ ਦੇਣੀ ਆ ਜੇ ਨਾ ਫੜਿਆ ਨਾ 1000 ਰੁਪਇਆ ਤੇ ਮੈਂ ਆ ਕੇ ਇਹਨਾਂ ਨੂੰ ਫਿਰ ਚੰਗੀ ਤਰ੍ਹਾਂ ਦੱਸਣਾ ਹੂੰ ਤਾਂ ਜਾਣੀ ਤਾਂ ਵਿੱਚ ਅੱਦਿਆਂ ਕਰਾਪਾ ਹੈ ਪੁੱਤ ਦਾ ਪਾਲਪੁੰਦ ਲੈ ਗਿਆ ਥੋੜਾ ਜਿਹਾ ਬੱਚਿਆ ਹੋਰ ਚੱਲ ਉਹਦੇ ਆਪਾਂ ਲੈ ਜਾਾਂਗੇ ਤੇ ਮੇਰਾ ਰਦਾ ਨੂੰ ਫੋਨ ਕਰਕੇ ਦੱਸ ਹੀ ਦਵਾਂ ਹੁਣ ਕੇ ਫੇਰ ਨਾ ਕਿ ਦੇਖ ਲੈ ਕਰ ਲੋ ਗੱਲ ਤੇ ગામ ਚੱਲਣਾ ਹੋਵੇ ਚੱਲ ਇਹ ਕਿ ਜਾਂ ਜਾਂ ਬੰਦਾ ਘਰ ਹੋਏ ਤੇ ਵਧੀਆ ਹੋਰ ਲਾਏ ਦੇ ਨੀਂਦਾਂ ਕਸ ਕਰੀ ਦੀ ਸਾਸੀ ਕਾਰ ਹੋਰ ਕਿਦਕੀਆਂ ਚੱਲਾ ਵਧੀਆ ਵਧੀਆ ਤੁਸੀਂ ਦੱਸੋ ਆਪਣਾ ਹਾਂਜੀ ਇਹ ਠੀਕ-ਠਾਕ ਵਧੀਆ ਅਛਾ ਕਰਈਓ ਹਾਂ ਕਰਈਆ ਅਛਾ ਅਛਾ ਆਪਾਂ ਤਾਂ ਤੁਰਨ ਲੱਗੇ ਸੀ ਤੇ ਮੈਂ ਜਲ ਫੋਨ ਕਰਦੇ ਪੁੱਛ ਲੈਣੀ ਮੜਾਈਆ ਨਹੀਂ ਨਹੀਂ ਕਰਈਆ ਆਜੋ ਆਜੋ ਅਛਾ ਅਛਾ ਹਾਂ ਹਰਪਿੰਦਰ ਮੰਮੀ ਨੂੰ ਵੀ ਨਾਲ ਲੈ ਆਇਆ ਚੱਲ ਫਿਰ ਤੋ ਜਾਣਗੇ ਦੀਦੀ ਮੈਂ ਤੇ ਮੰਮੀ ਨੂੰ ਆਖਾਂਦੀ ਆ ਤੇ ਚੱਲ ਚਲ ਜਿਓ ਨਾਲ ਹੀ ਤੇ ਬੰਨਨ ਨਹੀਂ ਦੇ ਆ ਕਹਿੰਦੇ ਮੇਰਾ ਸਰੀਰ ਨਹੀਂ ਠੀਕ ਹੈਗਾ ਇਹਲਾ ਕਰ ਲਓ ਤੇ ਗੱਲ ਪੋਛ ਹੀ ਲਓ ਇਹਨਾਂ ਨੂੰ ਚੱਲ ਕਰਾ ਦਿਓ ਆ ਕਰ ਰੋ ਦੀ ਗੱਲ ਆ ਬੰਦੇ ਬਣਾ ਲਾਓ ਇਹੇ ਕਰ ਲਓ ਸੱਸ ਕਾ ਮਮੀ ਜੀ ਸਤਿ ਸ੍ਰੀ ਅਕਾਲ ਕੀ ਆ ਚੱਲ ਬਤੁਰ ਠੀਕ ਆ ਤੇ ਇਹ ਸੁਣਾਓ ਤੁਹਾਡੀ ਸੇਪਰਾ ਵੀ ਹੈ ਆ ਇਸ ਦਾ ਦਵਾਈ ਖਾਏ ਜਾ ਉਹਦੇ ਤੁਰੇ ਜਾਓ ਚੱਲ ਕੋਈ ਨਹੀਂ ਦਵਾਈ ਨਾਲ ਹੀ ਬੰਦਾ ਤੁਰਿਆ ਜਾਂਦਾ ਇਹ ਨਹੀਂ ਬਣਾਵਾ ਤੇ ਹੌਣ ਲੱਗੇ ਤੇ ਤੇ ਨਾਲ ਆ ਜਾਓ ਵਿਆਹ ਪਤ ਕੇ ਕਰ ਕੇ ਦਣੇ ਆਉਗੇ ਇਹਨਾਂ ਨੂੰ ਹੋ ਆਉਂਦੇ ਨੇ ਤੇ ਦਾਸੋ ਕੱਢ ਫਟਾ ਫਟ ਆਵੇ ਨੀ ਗੱਲ ਸੁਝਾ ਪਤਾ ਛੱਡਿਆ ਜਾਂਦਾ ਅੱਜ ਕੱਲ ਦਿਨੇ ਦਿਨੇ ਜਾਣਾ ਕਰਵਾਉਂਦਾ ਰਹਾਂ ਤੇ ਕੋਈ ਗੱਲ ਦੀ ਦੋ ਤੀਹਾਂ ਲਿਆਉਂਦਾ ਕੋਈ ਗੱਲ ਵੀ ਪੇਅਰ ਕਰਦਣੇ ਆ ਜਾਂਦੇ ਇਹੋ ਜਿਹੇ ਗੱਲਾਂ ਤੇ ਅੱਜ ਕੀ ਕਹਿੰਦਾ ਟਾਈਮ ਨਹੀਂ ਜਾਂਦਾ ਹੁਣ ਲੱਭੀ ਕੰਮ ਦੇ ਆਵਾ ਕਰਨਾ ਉਹਦਾ ਇਹ ਚੋ ਟਾਈਮ ਕੱਢ ਕੇ ਪੱਤੇ ਚ ਦੌੜਾ ਆ ਤੇ ਮੇਰੇ ਚ ਟਾਈਮ ਕੱਢ ਲਈਦਾ ਉਹਨਾਂ ਤੋਂ ਅੱਗੇ ਪੜ ਜਾਂਦਾ ਕੰਮ ਚੱਲ ਕੋਈ ਨਹੀਂ ਤੇ ਪਰ ਦਵਾਈ ਦਿੰਦੇ ਆ ਨਾ ਫਾਈ ਜਾਇਓ ਨਹੀਂ ਉਹ ਤੇ ਖਾਣੇ ਦੇਈਆਂ ਹਾਂ ਚਲ ਕੋਈ ਨਹੀਂ ਮੈਂ ਕਰਾਂ ਫੇ ਤਿਆਰੀ ਇਹਨਾਂ ਦੀ ਹਾਂ ਕੀ ਕਰਾਂ ਪਰ हां ਜੰਗੂ ਜੀ ਸਸਤੀ ਕਾ ਸਸਤੀ ਗੱਲ ਕਰ ਤੋ ਉਹ ਉਹ ਦੋ ਮੀਆ ਖੰਦੇ ਆ ਵੀਦੋਂ ਨਾਲ ਹੀ ਆ ਉਹ ਤੇ ਮੈਂ ਤਾਂ ਨਹੀਂ ਗੱਲ ਚੱਲ ਜਾਂਦੇ ਨਾ ਬਹਿਣਾ ਅਸੀਂ ਇੱਥੇ ਜਾ ਕੇ ਬੇਰ ਸਾਈ ਅੱਗੇ ਬਹੁਤ ਸਾਰੇ ਥੋੜਾ ਘੁੱਟ ਪਈਦਾ ਹੋ ਜਦੋਂ ਤੁਸੀਂ ਚਲੋ ਫਿਰ ਜਾਂਦੇ ਆ ਫਿਰ ਆਪਾਂ ਹੈ ਚਲ ਚਲਦੇ ਆਂ ਤੇ ਚਲ ਇਹ ਮੇਰਾ ਧਿਆਨ ਰੱਖਿਓ ਨਾ ਸੋਅਤੇ ਮੋੜਿਆ ਵੀ ਨਹੀਂ ਉਧਰੋਂ ਟਾਈਮ ਨਹੀਂ ਆ ਜਾਗੇ ਆਪਾਂ ਇਹ ਤਾਂ ਤੇਰੇ ਬਿਚਾ ਕੋਈ ਮੇਲਾ ਕਰ ਲਿੰਦੇ ਆ ਤੂੰ ਰਵਿੰਦਰ ਆ ਜਾਗਾ ਚਲੋ ਚਲੋ ਆ ਗਈ ਚੰਗਾ ਫਰਮੀ? ਕਿੰਨਾ ਚੰਗਾ। ਆਹ ਤਾਂ ਚਾਹ ਜੀ ਕਰੂਗਾ ਤਾਂ ਬਣਾ ਕੇ ਤੇ ਪੀ ਲੇ ਹੋਈ ਗੱਲ। ਕਿ ਆਪਾਂ ਫਲੂਡਾਂ ਲੈ ਲਿਆ ਥੋੜਾ ਜਿਹਾ ਹੈ। ਉਹ ਲੈ ਜਾਗੇ ਲੈ ਜਾਗੇ ਉਮੀ ਫਿਕਰ ਨਾ ਕਰੋ ਤੁਸੀਂ। ਨਹੀਂ ਕੋਈ ਗੱਲ ਨਹੀਂ ਜਾਂਦੀ ਉਹ। ਆਹ ਆਹ। ਬਸ ਹੁਣ ਜਿਹੜਾ ਦੇਣ ਲੈਣ ਕਰਦਾ ਤਾਂ ਕਰਨਾ ਹੀ ਕਰਨਾ ਵਾ। ਤੇ ਧੀਆਂ ਨੂੰ ਵੀ ਹੁੰਦਾ ਹੈ ਭਾਵੇਂ ਪੀਕੇ ਚੰਗੇ ਵਰਕੇ ਹੋਣ। ਹੁਣ ਇੱਕ ਇਹਦੇ ਚਾਰ ਜਵਾਬ ਦਿੰਦੀ ਹੈ ਗਾਂ ਦੀ ਗਾਂ ਸੋਚਦੀ ਆ। ਤੇ ਗਾਂ ਦਾ ਗਾਉ ਉਹ ਤਾਂ ਸੋਚਾਂਗੀ ਜੇ ਫੇਰ ਕੋਈ ਟਾਈਮ ਆਵੇਗਾ। ਥੋੜਾ ਉਹ ਗੱਲ ਹੀ ਨੀਗੀ। ਇਹ ਗੱਲ ਸੁਣ ਉਹਨਾਂ ਦਾ ਘਰ ਵਾ ਕੱਚਾ ਤੇ ਚੱਲ ਇਹ ਆ ਵੀ ਉੱਥੇ ਹੁਣ ਆਮਾਨ ਨਹੀਂ ਬਹਿਣਾ ਪੈਣਾ ਐਵੇਂ ਕੋਈ ਗੱਲ ਬੋਲਣਾ ਕਰੀ ਵੀ ਦੀਦੀ ਆਉਂਗਾ ਤੁਹਾਡਾ ਆਉਂਗਾ ਹਨਾ ਫਿਰ ਐਵੇਂ ਅਗਲੇ ਗੁੱਸਾ ਕਰਨੀ ਲੋੜਾ ਕੋਈ ਗੱਲ ਕਰਨ ਦੀ ਉਹ ਤੈਨੂੰ ਪਤਾ ਜੇ ਫਿਰ ਅਗਲੇ ਐਵੇਂ ਗੁੱਸਾ ਕਰਨਗੇ ਵੀ ਸਾਡੇ ਘਰ ਬਾਰੇ ਆਉਂ ਕਹਿੰਦੇ ਜਾਉਂ ਕਹਿੰਦੇ ਉਹ ਨਹੀਂ ਨਹੀਂ ਮੈਨੂੰ ਕੀ ਲੋੜਾ ਦਾ ਕੋਈ ਵੀ ਗੱਲ ਕਰਨ ਦੀ ਐਵੇਂ ਜਾਣ ਕੇ ਤੂੰ ਮਾਤਾ ਨੂੰ ਪੁੱਛ ਲਿਆ ਕੀ ਦੇਣਾ ਲੈਣਾ ਉੱਥੇ ਮੰਮੀ ਨੂੰ ਕਹਿਤਾ ਵਾ ਬਸ ਕੱਪੜੇ ਆ ਤੇ ਨਾਲੇ ਕੋ ਉਹਨਾਂ ਨੇ ਸ਼ਾਪ ਦੇਤੀ ਆ ਅੱਛਾ ਤੇ ਪੈਸਿਆਂ ਬਲੋਂ ਆਖੰਦੇ ਹੀ ਪੀਓ ਕੋਈ ਮੁੰਡੇ ਨੂੰ ਪੈਸੇ ਦੇ ਉਹ ਸੂਟ ਦੇ ਹੋਤ ਨਹੀਂ ਕੋਈ ਗੱਲ ਕੀਤੀ ਚੱਲ ਕੋਈ ਗੱਲ ਨਹੀਂ ਦੇਵਾਂਗੇ ਉਹਨੂੰ 3 ਗਿਹਾ ਹਜ਼ਾਰ ਦੇ ਦਈਏ ਬੜਾ ਵਾ ਬੜਾ ਵਾ ਸੂਟ ਹੀ ਲੈਣਾ ਆ ਉਹ ਐ ਹੋਰ ਉਹਨੇ ਕੀ ਕਰਨਾ ਸੂਟ ਹੀ ਲੈਣਾ ਉਹੋ ਹੀ ਨਾ ਹਾਂ ਹਾਂ ਚੱਲੀਏ ਫਿਰ ਚਲੋ ਸਾਂ ਚਲੋਗਾ ਇਹ ਆ ਵੀ ਛੇਤੀ ਉੱਠ ਜੀ ਉੱਥੇ ਨਹੀਂ ਨਹੀਂ ਹੋਏ ਨਾ ਵਾ ਟਾਈਮ ਨਹੀਂ ਨੇ ਮੰਮੀ ਵੀ ਘਰ ਕੱਲੀ ਆ ਤੇ ਫਿਰ ਅਵੇਂ ਰੋਟੀ ਪਣੀ ਪਕਾਉਣਾ ਵਾ ਹਾਂ